Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਬਾਬਾ ਭੈਰੋ ਜਤੀ ਦਾ ਢਾਲਾ ਲੈ ਕੇ ਹਾਜ਼ਰ ਹੋਏ ਹਾਂ, ਜਿਹੜਾ ਕਿ ਸ਼ਰਾਬ ਨੂੰ ਬੰਦ ਕਰਾਉਣ ਦਾ ਢਾਲਾ ਆ। ਤੁਸੀਂ ਕਿਸੇ ਵੀ ਸ਼ਰਾਬ ਨੂੰ, ਕਿਸੇ ਦੀ ਸ਼ਰਾਬ ਨੂੰ ਬੰਦ ਕਰਾਉਣਾ ਹੋਵੇ ਤਾਂ ਇਸ ਢਾਲੇ ਨੂੰ ਤੁਸੀਂ ਪ੍ਰਯੋਗ 'ਚ ਕਰ ਸਕਦੇ ਹੋ। ਬਾਬੇ ਭੈਰੋ ਜਤੀ ਦਾ ਢਾਲਾ ਆ, ਬਹੁਤ ਪਾਵਰਫੁਲ ਢਾਲਾ ਆ। ਇਸ ਢਾਲੇ ਨੂੰ ਕਰਕੇ ਤੁਸੀਂ ਕਿਸੇ ਦਾ ਵੀ ਪਰਿਵਾਰ ਖੁਸ਼ਹਾਲ ਕਰ ਸਕਦੇ ਹੋ। ਕਿਸੇ ਦੇ ਪਰਿਵਾਰ ਦੇ ਵਿੱਚ ਲੜਾਈ ਝਗੜਾ ਸ਼ਰਾਬ ਦਾ ਹੀ ਹੁੰਦਾ ਹੈ। ਅਗਰ ਸ਼ਰਾਬ ਠੀਕ ਹੋ ਜਾਵੇ ਤਾਂ ਸਾਰਾ ਕੁਝ ਸਹੀ ਹੋ ਜਾਵੇ। ਤਾਂ ਦੋਸਤੋ, ਇਸ ਢਾਲੇ ਨੂੰ ਕਰ ਲੈਣਾ, ਇਹਦਾ ਫਾਇਦਾ ਲੈ ਲੈਣਾ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਹੋਏ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਘੰਟੀ ਵਾਲੇ ਬਟਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਬਾਬੇ ਭੈਰੋ ਜਤੀ ਦੇ ਢਾਲੇ ਬਾਰੇ, ਜਿਹੜਾ ਕਿ ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਆ। ਤਾਂ ਇਸ ਢਾਲੇ ਦੇ ਨਾਲ ਤੁਸੀਂ ਸ਼ਰਾਬ ਬੰਦ ਕਰਾ ਸਕਦੇ ਕਿਸੇ ਦੀ ਵੀ। ਤਾਂ ਮੈਨੂੰ ਬਹੁਤ ਸਾਰੇ comment ਮੈਸੇਜ ਵੀ ਆਉਂਦੇ ਆ ਤੇ ਬਹੁਤ ਸਾਰੀਆਂ ਭੈਣਾਂ ਇਸ ਢਾਲੇ ਨੂੰ ਮੰਗਦੀਆਂ ਆ, ਕਿਉਂ ਕਰਕੇ ਇਹ ਪ੍ਰਯੋਗ ਬੜਾ ਫਾਇਦੇਮੰਦ ਆ ਤੁਹਾਡੇ ਵਾਸਤੇ, ਕਿਉਂਕਿ ਘਰ ਪਰਿਵਾਰ ਦੇ ਵਿੱਚ ਸਭ ਤੋਂ ਜ਼ਿਆਦਾ ਅੱਜ ਦੇ ਟਾਈਮ ਦੇ ਵਿੱਚ ਸ਼ਰਾਬ ਨੇ ਕੰਮ ਖਰਾਬ ਕੀਤਾ ਹੋਇਆ। ਸ਼ਰਾਬ ਦੇ ਨਾਲ ਲੋਕੀ ਇੱਕ ਦੂਜੇ ਨਾਲ ਲੜਦੇ ਆ, ਆਪਣੇ ਘਰ ਵਾਲੀਆਂ ਨੂੰ ਕੁੱਟਦੇ ਆ, ਬਾਹਰ ਲੜਾਈਆਂ ਕਰਦੇ ਆ, ਫਿਰ ਉਸ ਤੋਂ ਬਾਅਦ ਨਵੀਂ ਪਰੇਸ਼ਾਨੀ ਘਰ ਵਾਲਿਆਂ ਨੂੰ ਮਿਲਦੀ ਹੈ। ਸੋ ਇਹਨਾਂ ਦੀ ਇਸ ਸ਼ਰਾਬ ਨੂੰ ਬੰਦ ਕਰਾਉਣ ਵਾਸਤੇ ਹੀ ਅਸੀਂ ਢਾਲਾ ਲੈ ਕੇ ਹਾਜ਼ਰ ਹੋਏ ਆ। ਤਾਂ ਦੋਸਤੋ, ਇਹ ਜਿਹੜਾ ਢਾਲਾ ਆ, ਚਾਹੇ ਸ਼ਰਾਬ ਬਹੁਤ ਪੁਰਾਣੀ ਕਿਉਂ ਨਾ ਹੋਵੇ, ਕਿਸੇ ਨੂੰ ਲਾਈ ਹੋਵੇ ਜਾਂ ਕਿਸੇ ਨੂੰ ਸ਼ਰਾਬ ਦੇ ਵਿੱਚ ਕੁਝ ਦੇ ਕੇ ਸ਼ਰਾਬ ਲਾਈ ਹੋਵੇ, ਠੀਕ ਹੈ, ਦੋਨਾਂ ਤਰੀਕਿਆਂ ਦਾ ਇਹ ਢਾਲਾ ਕੰਮ ਕਰਦਾ ਆ। ਔਰ ਇਸ ਢਾਲੇ ਦੇ ਨਾਲ ਪੁਰਾਣੀ ਤੋਂ ਪੁਰਾਣੀ ਸ਼ਰਾਬ ਨੂੰ ਵੀ ਤੁਸੀਂ ਛੁਡਾ ਸਕਦੇ ਹੋ। ਤਾਂ ਦੋਸਤੋ, ਇਹ ਜਿਹੜਾ ਢਾਲਾ ਆ, ਬਾਬੇ ਭੈਰੋ ਜਤੀ ਦਾ ਢਾਲਾ ਆ, ਇਹ ਢਾਲਾ ਖਾਲੀ ਨਹੀਂ ਜਾਂਦਾ। ਬਾਬੇ ਭੈਰੋ ਦਾ ਕੋਈ ਵੀ ਜਿਹੜਾ ਪ੍ਰਯੋਗ ਹੈ ਉਹ ਖਾਲੀ ਨਹੀਂ ਜਾਂਦਾ, ਪਰ ਜੇ ਉਹਨੂੰ ਸਹੀ ਤਰੀਕੇ ਨਾਲ ਤੁਸੀਂ ਕੀਤਾ ਜਾਵੇ, ਇਹਦਾ ਫਾਇਦਾ ਤਾਂ ਹੀ ਹੁੰਦਾ ਆ। ਸ਼ਰਾਬ ਦੇ ਨਾਲ ਅੱਜ ਕੱਲ੍ਹ ਦੇ ਵਿੱਚ ਲੋਕ ਕੀ ਹੈ, ਸ਼ਰਾਬ ਨੂੰ ਬਹੁਤ ਜ਼ਿਆਦਾ ਵਧੀ ਹੋਈ ਹੈ। ਸ਼ਰਾਬ ਪੀ ਪੀ ਕੇ ਬਹੁਤ ਸਾਰੇ ਕੰਮ ਗਲਤ ਹੋ ਰਹੇ ਆ ਦੁਨੀਆ ਦੇ ਵਿੱਚ। ਕੋਈ ਕੋਈ ਕਿਸੇ ਦਾ ਘਰ ਦਾ ਖਰਾਬ ਹੋ ਗਿਆ, ਕੋਈ ਤਲਾਕ ਤੱਕ ਗੱਲਾਂ ਪਹੁੰਚ ਜਾਂਦੀਆਂ। ਲੋਕ ਸ਼ਰਾਬ ਨਹੀਂ ਛੱਡਦੇ, ਤਲਾਕ ਦੇਣਾ ਮਨਜ਼ੂਰ ਕਰ ਲੈਂਦੇ ਆ। ਬਹੁਤ ਸਾਰੇ ਕੇਸ ਇੱਦਾਂ ਦੇ ਮੈਂ ਦੇਖੇ ਆ, ਜਿਹੜੇ ਕਿ ਬਹੁਤ comment ਦੇ ਵਿੱਚ ਵੀ ਸਾਨੂੰ ਪੁੱਛਦੇ ਆ ਵੀ ਸਾਨੂੰ ਸਾਡਾ ਘਰ ਵਾਲਾ ਸ਼ਰਾਬ ਪੀਣੋਂ ਨਹੀਂ ਹਟਦਾ, ਕੁੱਟਦਾ ਮਾਰਦਾ ਆ, ਲੜਦਾ ਝਗੜਦਾ ਆ। ਸੋ ਜੇ comment ਚੱਕ ਕੇ ਦੇਖੀਏ ਇੱਦਾਂ ਦੇ ਜਾਂ ਮੈਸੇਜ ਚੱਕ ਕੇ ਦੇਖੀਏ ਤਾਂ ਬਹੁਤ ਸਾਰੇ ਮੈਸੇਜ ਬਣ ਜਾਂਦੇ ਆ। ਔਰ ਜ਼ਿਆਦਾਤਰ ਕੇਸ ਇਹੀ ਸ਼ਰਾਬ ਦੇ ਕੇਸਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਕੇਸ ਆਉਂਦੇ ਹੀ ਆਉਂਦੇ ਆ। ਸੋ ਇਹਨਾਂ ਕੇਸਾਂ ਨੂੰ ਹੀ ਦੇਖਣ ਵਾਸਤੇ ਇਸ ਢਾਲੇ ਨੂੰ ਤਿਆਰ ਕੀਤਾ ਆ। ਇਸ ਢਾਲੇ ਨੂੰ ਤੁਹਾਨੂੰ ਦੇਣ ਜਾ ਰਿਹਾ ਤੇ ਤੁਸੀਂ ਇਸ ਢਾਲੇ ਦਾ ਲਾਭ ਲੈ ਸਕਦੇ ਹੋ, ਫਾਇਦਾ ਲੈ ਸਕਦੇ ਹੋ। ਇਸ ਢਾਲੇ ਦੇ ਨਾਲ ਤੁਸੀਂ ਆਪਣਾ ਘਰ ਪਰਿਵਾਰ ਖੁਸ਼ਹਾਲ ਕਰ ਸਕਦੇ ਹੋ। ਤੇ ਢਾਲੇ ਨੂੰ ਤੁਸੀਂ ਕਰਨਾ ਕਿੱਦਾਂ, ਪਹਿਲਾਂ ਸੁਣ ਲਓ, ਵੀਡੀਓ ਨੂੰ ਪੂਰੀ ਤਰ੍ਹਾਂ ਸੁਣ ਲਿਓ, ਗੱਲ ਨੂੰ ਪੂਰੀ ਸਮਝ ਲੈਣਾ। ਜੋ ਜੋ ਚੀਜ਼ ਕਵਾਂਗੇ, ਚਾਹੇ ਕਾਪੀ ਪੈਨ ਲੈ ਕੇ ਉਹਨੂੰ ਚੰਗੀ ਤਰ੍ਹਾਂ ਤੁਸੀਂ ਨੋਟ ਕਰ ਲੈਣਾ ਤਾਂ ਕਿ ਗੱਲ ਸਮਝ ਆ ਜਾਵੇ। ਜੇ ਨਹੀਂ ਸਮਝ ਆਉਂਦੀ, ਵੀਡੀਓ ਨੂੰ ਦੁਬਾਰਾ ਦੇਖ ਲਓ, comment ਦੇ ਵਿੱਚ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਦੱਸ ਦੇਵਾਂਗੇ comment ਦੇ ਵਿੱਚ ਤੁਸੀਂ ਕਿੱਦਾਂ ਕੀ ਕੀ ਕਰਨਾ ਆ, ਕਿਸ ਤਰੀਕੇ ਦੇ ਨਾਲ ਕਰਨਾ ਆ, ਸਾਰਾ ਕੁਝ ਅਸੀਂ ਤੁਹਾਨੂੰ ਦੱਸਾਂਗੇ। ਪਰ ਤੁਸੀਂ ਜਿਹੜੀ ਗੱਲਬਾਤ ਹੈ ਉਹਨੂੰ ਸਮਝ ਲਓ ਤਾਂ ਜ਼ਿਆਦਾ ਵਧੀਆ, ਤੁਹਾਨੂੰ ਪੁੱਛਣ ਦੀ ਦੁਬਾਰਾ ਲੋੜ ਹੀ ਨਾ ਪਵੇ। ਇਸ ਕਰਕੇ ਇਹ ਢਾਲਾ ਜਿਹੜਾ ਆ ਕਰਨਾ ਕਿਸ ਤਰ੍ਹਾਂ, ਇਸ ਢਾਲੇ ਨੂੰ ਤੁਸੀਂ ਕਿਸੇ ਵੀ ਸ਼ਨੀਵਾਰ ਤੋਂ ਸ਼ੁਰੂ ਕਰਨਾ ਆ, ਠੀਕ ਹੈ। ਸ਼ਨੀਵਾਰ ਤੋਂ ਇਹ ਢਾਲਾ ਸ਼ੁਰੂ ਹੋਣਾ ਆ। ਸ਼ਨੀਵਾਰ ਨੂੰ ਇਹ ਮੰਨ ਲਓ ਕਿਸੇ ਵੀ ਸ਼ਾਮ ਦੇ ਟਾਈਮ ਇਹ ਢਾਲਾ ਤੁਸੀਂ ਕਰ ਸਕਦੇ ਹੋ। ਤੁਸੀਂ ਆਪਣੇ ਇੱਥੇ ਜਦੋਂ ਇਹ ਢਾਲਾ ਕਰਨਾ ਆ, ਤੁਹਾਡੇ ਘਰ ਦੇ ਲਾਗੇ ਛਾਗੇ ਜਾਂ ਤੁਹਾਨੂੰ ਦੂਰ ਪਾਰ ਕਿਤੇ ਤੁਹਾਨੂੰ ਲੱਭਦਾ ਹੋਵੇ ਬਾਬੇ ਭੈਰੋ ਦਾ ਮੰਦਿਰ, ਜਿੱਥੇ ਬਾਬੇ ਭੈਰੋ ਦਾ ਇਕੱਲਾ ਮੰਦਿਰ ਹੋਵੇ, ਇਹ ਪ੍ਰਯੋਗ ਉੱਥੇ ਹੋਣਾ ਜਿੱਥੇ ਬਾਬੇ ਭੈਰੋ ਦਾ ਮੰਦਿਰ ਹੋਵੇ, ਚਾਹੇ ਭੈਰੋ ਕੋਈ ਵੀ ਹੋਵੇ। ਜ਼ਰੂਰੀ ਨਹੀਂ ਕਿ ਬਾਬੇ ਭੈਰੋ ਜਤੀ ਦਾ ਹੀ ਮੰਦਿਰ ਚਾਹੀਦਾ, ਭਾਵੇਂ ਕਾਲ ਭੈਰੋ ਦਾ ਹੋਵੇ, ਸ਼ਮਸ਼ਾਨ ਭੈਰੋ ਦਾ ਹੋਵੇ, ਕਿਸੇ ਵੀ ਭੈਰੋ ਦਾ ਹੋਵੇ। ਭੈਰੋ ਜਿੱਥੇ ਜਦੋਂ ਤੁਸੀਂ ਇਹ ਕੰਮ ਪ੍ਰਯੋਗ ਜਿਹੜਾ ਢਾਲਾ ਕਰਨ ਜਾਣਾ ਹੈ, ਉਹ ਆਪੇ ਹੀ ਉਹਨਾਂ ਨੂੰ ਪਹੁੰਚ ਜਾਣਾ ਸਮਾਨ ਜਿਸ ਭੈਰੋ ਦਾ ਨਾਮ ਲਓਗੇ। ਤੇ ਇਹ ਸਾਰੀ ਬਾਬੇ ਭੈਰੋ ਦੀ ਕਰਾਮਾਤ ਨਾਲ ਹੀ ਹੋਣਾ ਹੈ। ਤੁਸੀਂ ਕੀ ਕਰਨਾ, ਸ਼ਨੀਵਾਰ ਵਾਲੇ ਦਿਨ ਇੱਕ ਪੂਰੀ ਬੋਤਲ ਸ਼ਰਾਬ ਦੀ ਲੈਣੀ ਹੈ ਫੁੱਲ, ਕੋਈ ਅਧੀਆ ਨਾ ਪਾਈਆ ਕੁਛ ਨਹੀਂ ਲੈਣਾ, ਪੂਰੀ ਬੋਤਲ ਸ਼ਰਾਬ ਦੀ ਲੈਣੀ ਆ। ਤੇ ਸ਼ੁੱਕਰਵਾਰ, ਸ਼ਨੀਵਾਰ ਨੂੰ ਨਹੀਂ ਇਹ ਜਿਹੜਾ ਕੰਮ ਤੁਸੀਂ ਕਰਨਾ, ਸ਼ੁੱਕਰਵਾਰ ਦੀ ਰਾਤ ਨੂੰ, ਠੀਕ ਹੈ। ਸ਼ੁੱਕਰਵਾਰ ਦੀ ਰਾਤ ਨੂੰ ਤੁਸੀਂ ਇਹ ਕੰਮ ਕਰਨਾ ਹੈ ਕਿ ਜਿਹੜਾ ਤੁਹਾਡਾ ਬੰਦਾ, ਜਿਹੜਾ ਘਰ ਦਾ ਜੀਅ ਹੈ, ਜਿਹੜਾ ਸ਼ਰਾਬ ਬਹੁਤ ਪੀਂਦਾ, ਨਹੀਂ ਛੱਡਦਾ, ਚਾਹੇ ਬਹੁਤ ਕਹਿ ਕੇ ਦੇਖ ਲਿਆ ਜਾਂ ਬਹੁਤ ਪੁਰਾਣੀ ਲੱਗੀ ਹੋਵੇ ਸ਼ਰਾਬ, ਚਾਹੇ ਜਿੰਨਾ ਮਰਜ਼ੀ ਸਮਾਂ ਹੋ ਚੁੱਕਾ ਹੋਵੇ, ਤੁਸੀਂ ਕੀ ਕਰਨਾ, ਸ਼ਰਾਬ ਦੀ ਬੋਤਲ ਲੈ ਲੈਣੀ ਆ। ਸ਼ਰਾਬ ਦੀ ਬੋਤਲ ਲੈ ਕੇ ਉਹਦੇ ਸਿਰ ਤੋਂ ਵਾਰ ਲੈਣੀ ਜਦੋਂ ਸੁੱਤਾ ਪਿਆ ਹੋਵੇ ਉਹ, ਠੀਕ ਹੈ। ਜਾਗਦੇ ਤੋਂ, ਅਗਰ ਜਾਗਦੇ ਤੋਂ ਕਰ ਸਕਦੇ ਆ ਤਾਂ ਵੀ ਠੀਕ ਹੈ, ਅਗਰ ਸੁੱਤੇ ਪਏ ਤਾਂ ਉਹਦੇ 'ਤੇ ਵਾਰ ਲੈਣੀ ਆ। ਉਹਦੇ ਉੱਤੋਂ 7 ਵਾਰ ਵਾਰ ਕੇ ਉਲਟੀ ਵਾਰਨੀ ਹੈ, ਪੁੱਠਾ, ਐਂਟੀ ਕਲੋਕਵਾਈਜ਼। ਜਦੋਂ ਸ਼ਰਾਬ ਨੂੰ ਪੂਰਾ ਤੁਸੀਂ 7 ਵਾਰ ਵਾਰ ਲਿਆ, ਉਹਦੇ ਮੱਥੇ ਨਾਲ ਥੋੜ੍ਹਾ ਜਿਹਾ ਲਾ ਦੇਣੀ ਹੈ ਸ਼ਰਾਬ, ਠੀਕ ਹੈ। ਜਿਹੜੀ ਬੋਤਲ ਹੈ ਉਹ ਲਾ ਦੇਣੀ ਹੈ ਤੁਸੀਂ। ਉਸ ਤੋਂ ਬਾਅਦ ਤੁਸੀਂ ਅਗਲੇ ਦਿਨ ਬਾਬੇ ਭੈਰੋ ਦੇ ਮੰਦਿਰ 'ਤੇ ਸ਼ਾਮ ਨੂੰ ਜਾਣਾ। ਸ਼ਨੀਵਾਰ ਨੂੰ ਤੁਸੀਂ ਇਹ ਕੰਮ, ਸ਼ੁੱਕਰਵਾਰ ਰਾਤ ਨੂੰ ਇਹ ਸਮਾਨ ਕਰ ਲੈਣਾ ਤਿਆਰ। ਸ਼ਨੀਵਾਰ ਅਗਲੇ ਵਾਰ ਸ਼ਨੀਵਾਰ ਜਿਹੜੀ ਸ਼ਾਮ ਹੋਣੀ ਹੈ, 7 ਕੁ ਵਜੇ ਨਾਲ ਜਾ ਕੇ 8 ਵਜੇ ਚੱਲ ਜਾਓ, ਜਾਂ ਪਹਿਲਾਂ ਵੀ ਜਾ ਸਕਦੇ ਹੋ ਤਾਂ ਕੋਈ ਦਿੱਕਤ ਦੀ ਵਾਲੀ ਗੱਲ ਨਹੀਂ ਗੀ। 12 ਵਜੇ ਤੋਂ ਬਾਅਦ ਕਿਤੇ ਵੀ ਜਾ ਸਕਦੇ, ਦੁਪਹਿਰ ਤੋਂ ਬਾਅਦ ਜਦੋਂ 4 ਵਜੇ, 4 ਵੱਜਦੇ, 4 ਵਜੇ ਤੋਂ ਬਾਅਦ ਜਦੋਂ ਮਰਜ਼ੀ ਜਾ ਕੇ ਇਹ ਕੰਮ ਕਰ ਸਕਦੇ ਆ, ਠੀਕ ਹੈ।
ਉਸ ਤੋਂ ਬਾਅਦ ਤੁਸੀਂ ਜਿਹੜੀ ਬੋਤਲ ਹੈ ਨਾਲ ਲੈ ਜਾਣੀ ਹੈ ਬਾਬੇ ਭੈਰੋ ਦੇ ਮੰਦਿਰ ਦੇ ਵਿੱਚ, ਜਿੱਥੇ ਬਾਬੇ ਭੈਰੋ ਦਾ ਮੰਦਿਰ ਕੱਲਿਆਂ ਦਾ ਹੋਵੇ ਉੱਥੇ ਤੁਸੀਂ ਚਲੇ ਜਾਣਾ। ਉੱਥੇ ਜਾ ਕੇ ਬਾਬਾ ਭੈਰੋ ਜੀ ਨੂੰ ਅਰਦਾਸ ਕਰਨੀ ਹੈ ਕਿ ਹੇ ਬਾਬਾ ਭੈਰੋ ਜਤੀ, ਤੁਹਾਡੇ ਦਰਬਾਰ ਦੇ ਉੱਤੇ ਮੈਂ ਆਇਆ ਜਾਂ ਆਈ ਹਾਂ। ਮੈਂ ਜੇ ਕੋਈ ਆਪ ਸ਼ਰਾਬ ਛੱਡਣਾ ਚਾਹੁੰਦਾ ਹੋਵੇ ਆਪ ਜਾ ਸਕਦਾ, ਜੇ ਕੋਈ ਕਿਸੇ ਪਰਿਵਾਰਕ ਜੀਅ ਦੀ ਛੱਡਣੀ ਹੈ ਤਾਂ ਉਹ ਦੂਸਰਾ ਬੰਦਾ ਜਿਹੜਾ ਕਰ ਰਿਹਾ ਉਹ ਜਾ ਸਕਦਾ, ਠੀਕ ਹੈ। ਉੱਥੇ ਬਾਬੇ ਭੈਰੋ ਜੀ ਨੂੰ ਅੱਗੇ ਅਰਦਾਸ ਕਰਨੀ ਹੈ ਕਿ ਹੇ ਬਾਬਾ ਭੈਰੋ ਜੀ, ਭੈਰੋ ਜਤੀ, ਬਾਬੇ ਭੈਰੋ ਜਤੀ ਦਾ ਨਾਂ ਲੈਣਾ ਤੁਸੀਂ, ਬਾਬੇ ਭੈਰੋ ਜਤੀ ਦੀ ਨੂੰ ਫਰਿਆਦ ਕਰਨੀ ਕਿ ਬਾਬਾ ਭੈਰੋ ਜੀ, ਇਹ ਬੰਦਾ ਦਾਰੂ ਪੀਂਦਾ ਆ, ਇਹਨੂੰ ਇੰਨੇ ਸਮੇਂ ਤੋਂ ਇੰਨੇ ਨਾਂ ਉਹਦਾ ਨਾਮ ਬੋਲ ਦੇਣਾ, ਇੰਨੇ ਸਮੇਂ ਤੋਂ ਸ਼ਰਾਬ ਲੱਗੀ ਹੋਈ ਆ, ਉਹਦੀ ਸ਼ਰਾਬ ਨੂੰ ਤੁਸੀਂ ਹਟਾ ਦਿਓ। ਅਸੀਂ ਤੁਹਾਡੇ ਦਰਬਾਰ 'ਤੇ 3 ਸ਼ਨੀਵਾਰ ਇਹ ਪ੍ਰਯੋਗ ਕਰਕੇ ਜਾਵਾਂਗੇ, 3 ਸ਼ਨੀਵਾਰ ਤੁਹਾਨੂੰ ਸ਼ਰਾਬ ਦੀ ਬੋਤਲ ਜਿਹੜੀ ਹੈ ਦੇਵਾਂਗੇ। ਤੁਸੀਂ ਇਸੇ ਤਰ੍ਹਾਂ 3 ਸ਼ਨੀਵਾਰ ਕਰ ਲੈਣਾ। 3 ਸ਼ਨੀਵਾਰ ਤੋਂ ਬਾਅਦ ਦੇਖਿਓ ਤੁਹਾਡਾ ਬੰਦਾ ਜਿਹੜਾ ਸ਼ਰਾਬ ਬਿਲਕੁਲ ਹੀ ਛੱਡ ਦੇਗਾ ਹੌਲੀ ਹੌਲੀ। ਤਾਂ ਦੋਸਤੋ, ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ comment.